ਪੰਜਾਬ 'ਚ ਖੇਤੀਬਾੜੀ ਬਿੱਲ ਦੇ ਵਿਰੋਧ 'ਚ ਚੱਲ ਰਹੇ ਕਿਸਾਨ ਅੰਦੋਲਨ ਦੌਰਾਨ ਬੁੱਧਵਾਰ ਨੂੰ ਧਰਨੇ ਤੇ ਬੈਠੇ ਇੱਕ ਹੋਰ ਕਿਸਾਨ ਦੀ ਮੌਤ ਹੋ ਗਈ ਹੈ। ਸਮਰਾਲਾ ਵਿਖੇ ਰੇਲਵੇ ਸਟੇਸ਼ਨ ਤੇ ਧਰਨੇ ਤੇ ਬੈਠੇ ਕਿਸਾਨਾਂ 'ਚ ਸ਼ਾਮਿਲ ਕਿਸਾਨ ਗੁਰਮੀਤ ਸਿੰਘ ਦੀ ਅਚਾਨਕ ਸਿਹਤ ਵਿਗੜ ਗਈ। ਕੁਝ ਹੀ ਪਲਾਂ 'ਚ ਉਸਨੇ ਧਰਨੇ ਵਾਲੀ ਥਾਂ ਤੇ ਹੀ ਦਮ ਤੋੜ ਦਿੱਤਾ। ਮ੍ਰਿਤਕ ਕਿਸਾਨ ਗੁਰਮੀਤ ਸਿੰਘ ਮਾਛੀਵਾੜਾ ਦਾ ਰਹਿਣ ਵਾਲਾ ਹੈ। ਉਹ ਕਿਸਾਨ ਯੂਨੀਅਨ ਦਾ ਸਰਗਰਮ ਮੈਂਬਰ ਹੋਣ ਕਰਕੇ ਪਿਛਲੇ 2 ਮਹੀਨੇ ਤੋਂ ਚੱਲ ਰਹੇ ਕਿਸਾਨ ਅੰਦੋਲਨ 'ਚ ਸ਼ਮੂਲੀਅਤ ਕਰਦਾ ਆ ਰਿਹਾ ਸੀ।
ਕੀ ਨਾਮ ਆ ਸਰਦਾਰ ਜੀ?
ਰਜਿੰਦਰ ਸਿੰਘ ਰਾਜੇਵਾਲ।
ਅੱਛਾ, ਜਿਹੜੇ ਅੱਜ ਇੱਥੇ ਆਪਣੇ ਸਰਦਾਰ ਜੀ ਦੀ ਡੈਥ ਹੋਈ ਹੈ, ਕੀ ਨਾਮ ਸੀ ਇਹਨਾਂ ਦਾ ਜੀ?
ਇਹਨਾਂ ਦਾ ਨਾਮ ਸਰਦਾਰ ਗੁਰਮੀਤ ਸਿੰਘ, ਜੋ ਕਿ ਮਾਛੀਵਾੜਾ ਸ਼ਹਿਰ ਦੇ ਵਾਸੀ ਸੀ। ਉਹ ਅੱਜ ਇੱਥੇ ਸ਼ਹਾਦਤ ਪਾ ਗਏ ਨੇ ਕਿਸਾਨ ਅੰਦੋਲਨ ਦੇ ਵਿੱਚ, ਜਿਹੜਾ ਕਿ ਪਹਿਲੀ ਤਰੀਕ ਤੋਂ ਲੈ ਕੇ ਅੱਜ ਇਹ ਦੂਜੇ ਮਹੀਨੇ ਦੇ 18 ਤਰੀਕ 'ਚ ਪਹੁੰਚ ਗਿਆ, 48 ਦਿਨ ਹੋ ਗਏ ਨੇ। ਇਹ ਸਾਡਾ ਕਿਸਾਨ ਵੀਰ ਜੋ ਅੱਜ ਇੱਥੇ ਸ਼ਹਾਦਤ ਪਾ ਕੇ ਗਿਆ, ਇਹ ਲਗਾਤਾਰ ਆਪਣੀ ਡਿਊਟੀ ਤੇ ਪਾਬੰਦ ਰਿਹਾ। ਭਾਵੇਂ ਇਹਦੀ ਡਿਊਟੀ ਦਿਨ 'ਚ ਲੱਗ ਜਾਂਦੀ ਸੀ ਤੇ ਭਾਵੇਂ ਰਾਤ ਨੂੰ, ਇਹ ਇਸ ਅੰਦੋਲਨ 'ਚ ਪੂਰਾ ਕੁੱਦ ਚੁੱਕਿਆ ਸੀ ਤੇ ਆਪਣਾ ਪੂਰਾ ਯੋਗਦਾਨ ਪਾ ਰਿਹਾ ਸੀ।
ਅੱਛਾ, ਇਹਨਾਂ ਦੇ ਬੱਚੇ ਕਿੰਨੇ ਸੀਗੇ ਜੀ?
ਇਸ ਕਿਸਾਨ ਵੀਰ ਦੇ 6 ਬੱਚੇ ਨੇ, 4 ਬੇਟੀਆਂ ਨੇ ਤੇ 2 ਜੁੜਵਾ ਇਹਦੇ ਬੇਟੇ ਨੇ।
ਉਹਦੇ ਬੱਚੇ ਉਰੇ ਰਹਿੰਦੇ ਨੇ ਜਾਂ ਬਾਹਰ ਰਹਿੰਦੇ ਨੇ ਜੀ ਇਹਨਾਂ ਦੇ?
ਇਹਦੇ ਬੱਚੇ, ਬੇਟੀਆਂ ਇੱਥੇ ਨੇ, ਬੇਟੇ ਇਹਦੇ ਬਾਹਰ ਨੇ ਜੋ ਕਿ ਪੜ੍ਹਾਈ ਦੇ ਬੇਸ ਤੇ ਗਏ ਨੇ। ਇਹ ਕਿਸਾਨ ਵੀਰ ਕਰਜ਼ੇ ਦੀ ਬਾਰ ਹੇਠ ਹੈ ਬਹੁਤ ਜ਼ਿਆਦਾ, ਜਿਸ ਨੇ ਆਪਣਾ ਕਰਜ਼ਾ ਚੱਕ ਕੇ ਆਪਣੇ ਬੱਚਿਆਂ ਨੂੰ ਬਾਹਰ ਵਿਦੇਸ਼ ਦੇ ਵਿੱਚ ਪੜ੍ਹਾਈ ਲਈ ਭੇਜਿਆ ਹੋਇਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਵੀਰ ਦਾ ਸਾਰਾ ਕਰਜ਼ਾ ਮੁਆਫ ਕੀਤਾ ਜਾਵੇ, 10 ਲੱਖ ਮੁਆਵਜ਼ਾ ਦਿੱਤਾ ਜਾਵੇ ਤੇ ਇਹਨਾਂ ਦੇ ਬੱਚਿਆਂ ਨੂੰ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ।
ਸਰਦਾਰ ਜੀ?
ਅਮਰਜੀਤ ਸਿੰਘ ਵਾਲਿਓ ਜੀ।
ਅੱਛਾ, ਜਿਹੜਾ ਇੱਥੇ ਆਪਣੇ ਬੰਦੇ ਦੀ ਡੈਥ ਹੋਈ ਆ ਜੀ, ਕਿੱਦਾਂ ਹੋਈ ਆ ਜੀ?
ਇਹ ਤਾਂ ਸਾਡਾ ਸ਼ਹੀਦ ਆ ਜੀ ਇੱਕ, ਸਾਡਾ ਕਿਸਾਨਾਂ ਦਾ ਅੱਜ ਦਾ ਜੋ ਇਹਦੀ ਡੈਥ ਹੋਈ ਆ। ਇਹਨੇ ਪਹਿਲਾਂ ਕਿਹਾ ਵੀ ਮੈਂ ਇਹਦਾ 20 ਮਿੰਟ ਗੁਰਬਾਣੀ ਤੇ ਵਿਚਾਰ ਦੇਣਾ, ਬਈ ਬਸ ਮੈਂ 20 ਮਿੰਟ ਬੋਲਣਾ। ਉਹਦੇ ਗੁਰਬਾਣੀ ਦੀਆਂ ਉਦਾਹਰਨਾਂ ਦਿੰਦਾ ਗੁਰਮੀਤ ਸਿੰਘ ਸਨ ਆਫ ਰਘਵੀਰ ਸਿੰਘ, ਜਿਨ੍ਹਾਂ ਦਾ ਪਿੰਡ ਮਾਛੀਵਾੜਾ ਸਾਹਿਬ ਆ, ਨੇੜੇ ਸਤਸੰਗ ਘਰ ਦੇ ਰਹਿੰਦੇ ਨੇ ਇਹ। ਬਸ ਇਹਨਾਂ ਨੇ 20 ਮਿੰਟ ਦੀ ਬਜਾਏ 18 ਮਿੰਟ ਇਹ ਗੁਰਬਾਣੀ ਬੋਲਿਆ। ਉਹ ਤੋਂ ਬਾਅਦ ਬਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਬੈਠ ਗਿਆ। ਬੈਠਦੇ ਸਾਰ ਪਿੱਛੇ ਨੂੰ ਬੋਲੇ ਸੋ ਨਿਹਾਲ ਕਹਿ ਦਿੱਤਾ, ਜਦ ਇਹਨਾਂ ਦੀ ਡੈਥ ਹੋ ਗਈ। ਸੋ ਇਹ ਸਾਡਾ ਜੋ ਅੱਜ ਦਾ ਹੈਗਾ, ਅਸੀਂ ਫੇਰ ਕਹਿੰਦੇ ਹਾਂ ਵੀ ਇਹ ਤਾਂ ਸਾਡਾ ਬਿਲਕੁਲ ਸ਼ਹੀਦ ਆ ਸਾਡਾ ਇੱਕ ਅੱਜ ਦਾ ਕਿਸਾਨਾਂ ਦਾ, ਸਾਰੀ ਦੁਨੀਆ ਰਹਿੰਦੀ ਦੁਨੀਆ ਤੱਕ ਇਹਦਾ ਨਾਂ ਚਮਕਦਾ ਰਹੂਗਾ। ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਇਹ ਸਾਡੇ ਵਿਛੜੇ ਸ਼ਹੀਦ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਈਂ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਅਸੀਂ ਹਰ ਟਾਈਮ ਪਰਿਵਾਰ ਦੇ ਨਾਲ ਸਮੁੱਚਾ ਜਗਤ ਖੜਾ। ਬਾਕੀ ਇਹ ਇੱਕ ਗੱਲ ਕਹਿ ਕੇ ਵੀ ਗਏ ਨੇ ਬਈ ਜਿੱਦਣ 31 ਵਾਲੇ ਇੱਕ ਥਾਂ ਹੋ ਗਏ ਤਾਂ ਉਸੇ ਦਿਨ ਆਪਣੀ ਜਿੱਤ ਹੋ ਜਾਣੀ ਆ, ਬਈ ਸਾਡੇ ਮੂਹਰੇ ਫੇਰ ਕੋਈ ਨਹੀਂ ਅੜ ਸਕਦਾ, ਨਾ ਸਾਡੇ ਮੂਹਰੇ ਚੀਨ ਅੜ ਸਕਦਾ ਕਹਿੰਦਾ, ਨਾ ਸਾਡੇ ਮੂਹਰੇ ਪਾਕਿਸਤਾਨ ਅੜ ਸਕਦਾ, ਨਾ ਮੋਦੀ ਅੜ ਸਕਦਾ।
ਇੱਕ ਇੱਥੇ ਇੱਥੇ ਮੋਦੀ ਆ ਕੇ ਚੱਲੋ। ਇਹ ਗੱਲ ਠੋਕ ਕੇ
ਮੋਦੀ ਵੀ ਇੱਥੇ ਸਾਡੇ ਕੋਲ ਆਊਗਾ। ਇਹੀ ਅਸੀਂ ਸਾਡੀ ਫੇਰ ਅਰਦਾਸ ਆ ਸੱਚੇ ਪਾਤਸ਼ਾਹ ਅੱਗੇ ਵੀ ਸੱਚੇ ਪਾਤਸ਼ਾਹ ਇਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ।
ਸਰਦਾਰ ਜੀ, ਕੀ ਨਾਂ ਆ ਜੀ?
ਮੇਵਾ ਸਿੰਘ ਹੈ ਜੀ।
ਜਿਹੜੇ ਆਪਣੇ ਸਰਦਾਰ ਜੀ ਦਾ ਡੈਥ ਹੋਈ ਹੈ ਜੀ, ਇਹਨਾਂ ਦੀ ਕਿੱਦਾਂ ਹੋਈ ਹੈ ਜੀ?
ਮੈਂ ਸਰਦਾਰ ਜੀ ਮੇਰੇ ਸਾਹਮਣੇ ਕੋਲੇ, ਮੇਰੇ ਕੋਲੇ ਬੈਠਾ ਸੀਗਾ, ਉੱਠ ਕੇ ਆਪਣੇ ਆਪ ਤੁਰਨ ਫਿਰਨ ਜਿਹਾ ਲੱਗ ਗਿਆ। ਮੈਂ ਕਿਹਾ ਬਈ ਅੱਜ ਗੁਰੂ ਘਰ ਦੀ ਸੁਣਾਉਣੀ ਹੈ ਗੱਲ ਕੋਈ। ਕਹਿੰਦਾ ਮੇਵਾ ਸਿੰਘ ਮਾਹੌਲ ਨਹੀਂ ਬਣਦਾ। ਉਧਰ ਤਾਸ਼ ਖੇਲਣ ਲੱਗੇ ਹੋਏ ਸੀਗੇ। ਮੈਂ ਕਿਹਾ ਯਾਰ ਮਾਹੌਲ ਬਣਾ ਲੈਂਦੇ ਹਾਂ। ਤਾਸ਼ ਵਾਲੇ ਨੂੰ ਕਿਹਾ, ਮੈਂ ਕਿਹਾ ਬਈ ਥੋੜ੍ਹਾ ਜਿਹਾ ਚੁੱਪ ਕਰੋ। ਸਾਰੇ ਬੰਦੇ ਉਹਦੇ ਕੰਨੀ ਦੇਖ ਕੇ ਉਹਨੂੰ ਸੁਣਨ ਲੱਗ ਗਏ। 15 ਕੁ ਮਿੰਟ ਬਹੁਤ ਵਧੀਆ ਗੁਰਬਾਣੀ ਦੀਆਂ ਗੱਲਾਂ ਸੁਣਾਈਆਂ, ਆਪਣੇ ਪਰਿਵਾਰ ਦੀਆਂ ਸੁਣਾਈਆਂ ਨੇ। ਤੇ ਜੂਨੀਅਰ ਨੂੰ ਵੀ ਇਹ ਕਹਿੰਦਾ ਸੀ, ਕਹਿੰਦਾ ਮੈਂ ਤਾਂ ਇੱਕੋ ਹੀ ਗੱਲ ਕਹਿਣਾ ਬਈ ਜਿੱਦਣ 31 ਤੋਂ 1 ਹੋ ਗਏ ਨਾ, ਆਪਣੀ ਪੂਰੀ ਜਿੱਤ ਹੋ ਜਾਣੀ ਹੈ, ਮੋਦੀ ਤੁਹਾਡੇ ਪੈਰਾਂ 'ਚ ਆ ਕੇ ਬੈਠੂਗਾ, ਵੀ ਇਸ ਕਰਕੇ ਤੁਸੀਂ ਏਕਾ ਕਰੋ। ਬਸ ਗੱਲਾਂ ਕਰਦਾ ਕਰਦਾ 10 ਕੁ ਮਿੰਟ ਬੋਲ ਕੇ 15 ਕੁ ਬੈਠਣ ਲੱਗਿਆ, ਬੈਠ ਕੇ ਇੱਕਦਮ ਪਟਾਕਾ ਜਿਹਾ ਪਿੱਛੇ ਨੂੰ ਮਾਰ ਗਿਆ, ਜਦੋਂ ਹੀ ਪੂਰਾ ਹੋ ਗਿਆ, ਲਿਜਾਣ ਦਾ ਵੀ ਮੌਕਾ ਨਹੀਂ ਮਿਲਿਆ ਸਾਨੂੰ।
ਮੈਡਮ, ਕੀ ਅੱਜ ਕੀ ਹੋਇਆ ਜਿਹੜਾ ਇੱਥੇ ਪੂਰਾ?
ਸਾਨੂੰ ਤਾਂ ਐਕਚੁਅਲੀ ਕਾਲ ਆਈ ਸੀ ਵੀ ਉੱਥੇ ਕੁਝ ਮਿਸਹੈਪ ਹੋ ਗਿਆ ਰੇਲਵੇ ਸਟੇਸ਼ਨ ਤੇ, ਜਿੱਥੇ ਧਰਨਾ ਲੱਗਿਆ ਹੋਇਆ ਕਿਸਾਨਾਂ ਦਾ।
ਥੱਲੇ ਕਰ ਲਓ।
ਤਾਂ ਜਦੋਂ ਅਸੀਂ ਆ ਕੇ ਦੇਖਿਆ ਤਾਂ ਉਹਨਾਂ ਨੇ ਦੱਸਿਆ ਵੀ ਅੱਧੇ ਇੱਕਦਮ ਸਡਨਲੀ ਗਿਰ ਗਏ ਸੀ ਅੱਧਾ ਕੁ ਪੌਣਾ ਘੰਟਾ ਪਹਿਲਾਂ। ਤੇ ਜਦੋਂ ਮੈਂ ਦੇਖਿਆ ਤਾਂ he was not alive, already death ਹੋ ਚੁੱਕੀ ਸੀ, ਕਾਫੀ ਦੇਰ ਪਹਿਲਾਂ ਹੋਈ ਹੋਏਗੀ। ਤੇ ਮੈਂ ਤਾਂ ਜਦੋਂ ਦੇਖਿਆ ਤਾਂ ਪੇਸ਼ੈਂਟ ਸਾਰੇ ਰਿਫਲੈਕਸਿਸ ਐਬਸੈਂਟ ਸੀ, ਤਾਂ ਮਰੀਜ਼ ਮਤਲਬ ਉਹ ਡੈਥ ਹੋ ਚੁੱਕੀ ਸੀ ਪਹਿਲਾਂ ਹੀ।
ਅੱਛਾ ਮੈਂ ਹੁਣ ਇਹਨਾਂ ਦੀ ਜਿਹੜੀ ਡੈੱਡ ਬੋਡੀ ਨੂੰ ਹਸਪੀਟਲ ਲਿਆ ਕੇ ਪੋਸਟਮਾਰਟਮ ਕੀਤਾ ਹੈ, ਕੀ ਹੈਗਾ ਜੀ?
ਨਹੀਂ, ਇਹਦੇ ਬਾਰੇ ਇਦਾਂ ਕਹਿਣਾ ਤਾਂ ਮੁਸ਼ਕਿਲ ਹੈ, ਹਲੇ ਉਹਨਾਂ ਦੇ ਘਰ ਦੇ ਹੁਣੇ ਆਏ ਨੇ, ਇਹ ਫੈਮਿਲੀ ਦੇ ਡਿਸੀਜਨ ਨਾਲ ਹੀ ਹੋਏਗਾ ਵੀ ਕੀ ਚਾਹੁੰਦੇ ਆ ਉਹ।
ਠੀਕ।
ਉਸ ਤੋਂ ਬਾਅਦ ਹੀ ਜੋ ਵੀ ਡਿਸੀਜਨ ਹੁੰਦਾ, ਬੇਸਿਕਲੀ ਇਹ ਫੈਮਿਲੀ ਦਾ ਹੀ ਡਿਸੀਜਨ ਹੁੰਦਾ। ਜੇ ਬਾਡੀ ਸਾਡੇ ਕੋਲ ਹਸਪੀਟਲ ਚ ਆਉਂਦੀ ਹੈ, ਫਿਰ ਅਸੀਂ ਤਾਂ ਸ਼ਾਇਦ ਕਰਾਵਾਂਗੇ ਹੀ ਪੋਸਟਮਾਰਟਮ, ਮਤਲਬ ਪੁਲਿਸ ਇਨਫੋਰਮੇਸ਼ਨ ਅਸੀਂ ਤਾਂ ਭੇਜ ਹੀ ਦੇਵਾਂਗੇ। ਬਾਕੀ ਜੋ ਡਿਸੀਜਨ ਹੁੰਦਾ ਫੈਮਿਲੀ ਦੇ ਨਾਲ ਹੀ ਹੁੰਦਾ।
ਕੀ ਲੱਗਿਆ, ਕਿਵੇਂ ਹੋਇਆ ਜੀ, ਜਿਹੜੀ ਮੌਤ ਦਾ ਕਾਰਨ ਦਾ ਪਤਾ ਲੱਗਿਆ ਕੁਛ?
ਦੇਖੋ, ਉਹ ਮੇਰੇ ਖਿਆਲ ਪਹਿਲਾਂ ਸ਼ੂਗਰ ਦੇ ਮਰੀਜ਼ ਨੇ ਸ਼ਾਇਦ। ਹੁਣ ਇਦਾਂ ਕਹਿਣਾ ਤਾਂ ਮੁਸ਼ਕਿਲ ਹੈ because ਮੈਂ ਤਾਂ ਉੱਥੇ ਹੈ ਨਹੀਂ ਸੀ ਅਵੇਲੇਬਲ। ਹੋ ਸਕਦਾ ਹੈ ਸਿਰਫ ਹਾਰਟ ਅਟੈਕ ਹੀ ਆਇਆ ਹੋਵੇ, ਜਾਂ ਪਰ ਐਕਚੁਅਲੀ ਇਹ ਚੀਜ਼ ਤੇ ਕਹਿਣਾ, ਕਮੈਂਟ ਕਰਨਾ ਬੜਾ ਮੁਸ਼ਕਿਲ ਹੈ ਵੀ ਕੀ ਹੋਇਆ ਹੋਊਗਾ।
ਠੀਕ ਹੈ।
ਮੇਰਾ ਨਾਮ ਸਰਦਾਰ ਅਵਤਾਰ ਸਿੰਘ ਘਰਖਣਾ।
ਕੀ ਹੋਇਆ ਜੀ? ਜਿਹੜੀ ਗੱਲ ਸਾਰੇ ਨਾਮ ਦਾ ਕਿਉਂ?
ਇਹ ਵੀਰ ਸਾਡੇ ਸਰਦਾਰ ਗੁਰਮੀਤ ਸਿੰਘ ਸਾਡੇ ਜਥੇਬੰਦੀ ਦੇ ਵਿੱਚ ਆ ਜਿਹੜੇ ਤਿੰਨ ਬਿੱਲ ਸਰਕਾਰ ਨੇ ਪਾਸ ਕੀਤੇ ਨੇ, ਉਹਦੇ ਬਾਰੇ ਰੋਜ਼ ਸਾਡੇ ਧਰਨੇ ਦੇ ਵਿੱਚ ਸ਼ਾਮਲ ਹੁੰਦੇ ਤੇ ਕਈ ਗੱਲਾਂ ਰਾਤਾਂ ਨੂੰ ਵੀ ਸਾਡੇ ਇਹਨਾਂ ਦੀ ਜਦ ਵਾਰੀ ਆਉਂਦੀ ਸੀ, ਜਦ ਵੀ ਇਹ ਆਉਂਦੇ ਤੇ ਆਪਣਾ ਨੰਬਰਵਾਰ। ਬਾਕੀ ਇਹ ਗੱਲਾਂ ਕਰਦੇ ਕਰਦੇ ਇਹ ਵਿਚਾਰੇ ਆਪਣੇ ਬੈਠ ਗਏ, ਜਦੇ ਹੀ ਆਪਣੇ ਮਿੰਟ ਦੇ ਵਿੱਚ ਇਹ ਪੂਰੇ ਹੋ ਗਏ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਜਥੇਬੰਦੀ ਦੇ ਵਿੱਚ ਆਉਂਦੇ ਕਰਕੇ ਇਹਦਾ ਜਿਹੜਾ ਆਪਣਾ ਮੁਆਵਜ਼ਾ ਇਹਨਾਂ ਨੂੰ ਪੂਰਾ ਦਿੱਤਾ ਜਾਵੇ, ਇਹਨਾਂ ਦੇ ਘਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ।
ਕਿਹੜੀ ਜਥੇਬੰਦੀ ਵੱਲੋਂ ਆਉਂਦੇ ਸੀਗੇ?
ਭਾਰਤੀ ਕਿਸਾਨ ਰਾਜੇ ਵਾਲਾ ਕਨੀ ਜੀ।
ਮੈਂ ਗੁਰਪ੍ਰੀਤ ਸਿੰਘ।
ਕੀ ਹੋਇਆ ਇਹ?
ਇਹ ਬਾਈ ਜੀ ਸਾਡੇ ਯੂਨੀਅਨ ਦੇ ਵਰਕਰ ਨੇ ਜੀ, ਤਕਰੀਬਨ ਰੋਜ਼ ਦੀ ਹਾਜ਼ਰੀ ਇੱਥੇ ਭਰਦੇ ਸੀ। ਸਾਡਾ ਧਰਨਾ ਅੱਜ 47ਵੇਂ 48ਵੇਂ ਦਿਨ ਚ ਆ ਤੇ ਉਹ ਰੋਜ਼ ਇੱਥੇ ਭਰਦੇ ਸੀ। ਅੱਜ ਵੀ ਅੱਜ ਤੋਂ ਹੁਣ ਤੋਂ ਤਕਰੀਬਨ ਅੱਧਾ ਘੰਟਾ ਪਹਿਲਾਂ ਇਹ ਗੁਰਮਤਿ ਦੀਆਂ ਗੱਲਾਂ ਸਪੀਚ ਕਰ ਰਹੇ ਸੀਗੇ। ਕਰਦਿਆਂ ਕਰਦਿਆਂ ਤੇ ਬੈਠ ਗਏ। ਬੈਠਣ ਤੋਂ ਬਾਅਦ ਇੱਕਦਮ ਟੇਢੇ ਹੋ ਕੇ।
ਉਮਰ ਕਿੰਨੀ ਕੁ ਲੱਗਦੀ?
ਉਮਰ ਇਹਨਾਂ ਦੀ 50 ਤੋਂ ਉੱਪਰ ਹੈ ਜੀ ਤੇ ਬਹੁਤ ਜੁਝਾਰੂ ਵਰਕਰ ਨੇ ਸੀਗੇ ਜੀ ਸਾਡੇ ਜਥੇਬੰਦੀ ਦੇ। ਤਕਰੀਬਨ ਰੋਜ਼ ਆ ਕੇ ਗੁਰਮਤਿ ਦੀਆਂ ਜਾਂ ਹੋਰ ਕਿਸਾਨੀ ਇਹ ਬਿੱਲਾਂ ਬਾਰੇ ਰੋਜ਼ ਸਾਡੇ ਨਾਲ ਇਹ ਸਪੀਚਾਂ ਕਰਦੇ ਸੀ।
ਕੀ ਮੰਗ ਕਰ ਰਹੇ ਹੋ ਸਰਕਾਰ ਤੋਂ, ਕੀ ਕਰ ਰਹੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ, ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ ਜੋ ਸਰਕਾਰ ਦੀਆਂ ਨੇ ਜੀ ਜਿਹੜੇ ਪਹਿਲਾਂ।
ਕਿਉਂ ਸੀਨੀਅਰ ਜਥੇਬੰਦੀ ਦਾ ਕੋਈ ਫੈਸਲਾ ਆਇਆ ਕੋਈ ਇਹਦੇ ਸੰਬੰਧ ਵਿੱਚ ਕੋਈ ਅਜੇ ਤੱਕ?
ਨਹੀਂ, ਹਜੇ ਨਹੀਂ ਜੀ ਆਇਆ। ਹਜੇ ਤਾਂ ਇਹਨਾਂ ਦੇ ਪਰਿਵਾਰਕ ਮੈਂਬਰ ਆ ਰਹੇ ਨੇ ਜੀ ਤੇ ਸਾਡੇ ਵੀ ਜਥੇਬੰਦੀ ਤੇ ਅੱਜ ਮੀਟਿੰਗ ਵੀ ਹੈ ਜੀ। ਅੱਜ ਜਥੇਬੰਦੀ ਦੀ ਚੰਡੀਗੜ੍ਹ ਚੱਲ ਰਹੀ ਹੈ, ਉਹਦੇ ਪ੍ਰਧਾਨ ਜੀ ਤੋਂ ਪੁੱਛ ਕੇ ਬਾਅਦ ਦੇਖਦੇ ਹਾਂ, ਜੋ ਚੱਲਦਾ ਉਹ ਕਰਾਂਗੇ।